16ਵੀਂ ਸਦੀ ਵਿੱਚ ਜਦੋਂ ਕਿ ਔਰਤਾਂ ਨੂੰ ਪੜ੍ਹਾਈ, ਮੰਦਿਰ ਜਾਂ ਗੁਰਦੁਆਰੇ ਵਿੱਚ ਵੀ ਜਾਣ ਦੀ ਆਜ਼ਾਦੀ ਨਹੀਂ ਸੀ, ਤਾਂ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਫਿਰ ਲੀਡਰ ਕਿਵੇਂ ਬਣਾ ਦਿੱਤਾ? 16ਵੀਂ ਸਦੀ ਇੱਕ ਐਸਾ ਸਮਾਂ ਜਦੋਂ ਔਰਤਾਂ ਨੂੰ ਘਰ ਦੀ ਚਾਰ ਦੀਵਾਰੀ ਤੱਕ ਹੀ ਸੀਮਤ ਰੱਖਿਆ ਜਾਂਦਾ ਸੀ। ਔਰਤਾਂ ਦੀ ਆਵਾਜ਼ ਨਾ ਤਾਂ ਸੁਣੀ ਜਾਂਦੀ ਸੀ ਤੇ ਨਾ ਹੀ ਮੰਨੀ ਜਾਂਦੀ ਸੀ। ਅਜਿਹੇ ਹਾਲਾਤਾਂ ਦੇ ਵਿੱਚ ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਨੂੰ ਘਰ ਘਰ ਪਹੁੰਚਾਉਣ ਲਈ 22 ਮੰਜੀਆਂ ਦਾ ਪ੍ਰਬੰਧ ਕੀਤਾ, ਜੋ ਕਿ ਇੱਕ ਧਾਰਮਿਕ ਅਤੇ ਸਮਾਜਿਕ ਲੀਡਰਸ਼ਿਪ ਦਾ ਸਿਸਟਮ ਸੀ। ਹਰ ਇੱਕ ਮੰਜੀ ਦੇ ਵਿੱਚ ਇੱਕ ਜਾਣੇ ਨੂੰ ਨਿਯੁਕਤ ਕੀਤਾ ਗਿਆ, ਜੋ ਕਿ ਉੱਥੇ ਦੇ ਲੋਕਾਂ ਨੂੰ ਗੁਰਬਾਣੀ ਤੇ ਸਿੱਖੀ ਦੀ ਸਿੱਖਿਆ ਦਿੰਦਾ। ਹੈਰਾਨੀ ਦੀ ਗੱਲ ਹੁਣ ਇੱਥੇ ਇਹ ਸੀ ਕਿ ਗੁਰੂ ਅਮਰਦਾਸ ਜੀ ਨੇ ਕਈ ਔਰਤਾਂ ਨੂੰ ਵੀ ਇਹ ਮੰਜੀਆਂ ਸੌਂਪੀਆਂ। ਉਸ ਸਮੇਂ ਇਹ ਬਹੁਤ ਵੱਡੀ ਬਦਲਾਵ ਵਾਲੀ ਸੋਚ ਸੀ। ਇਹ ਉਹ ਸਮਾਂ ਸੀ ਜਦੋਂ ਔਰਤਾਂ ਨੂੰ ਨਾ ਤਾਂ ਪੜ੍ਹਾਈ, ਨਾ ਮੰਦਰ, ਨਾ ਹੀ ਗੁਰਦੁਆਰੇ ਵਿੱਚ ਜਾਣ ਦਿੱਤਾ ਜਾਂਦਾ ਸੀ, ਪਰ ਗੁਰੂ ਅਮਰਦਾਸ ਜੀ ਨੇ ਔਰਤਾਂ ਨੂੰ ਲੀਡਰ ਬਣਾ ਦਿੱਤਾ। ਗੁਰੂ ਜੀ ਨੇ ਕਿਹਾ ਕਿ ਔਰਤ ਕਮਜ਼ੋਰ ਨਹੀਂ ਹੈ, ਔਰਤ ਵਿੱਚ ਗਿਆਨ ਹੈ, ਸਮਰੱਥ ਹੈ ਤੇ ਲੋਕਾਂ ਨੂੰ ਰਾਹ ਦਿਖਾਉਣ ਦੀ ਸ਼ਕਤੀ ਵੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਜਿੱਥੇ ਦੁਨੀਆ ਔਰਤ ਨੂੰ ਘਰ ਤੱਕ ਰੱਖਦੀ ਸੀ, ਉੱਥੇ ਗੁਰੂ ਅਮਰਦਾਸ ਜੀ ਨੇ ਔਰਤ ਨੂੰ ਇੱਕ ਮੰਚ ਤੇ ਲੈ ਆਂਦਾ।